ਅਸੀਂ ਤਾਜਪੁਰ ਰੋਡ ਡੇਅਰੀ ਕੰਪਲੈਕਸ ਤੋਂ ਬੋਲਦੇ ਹਾਂ ਜੀ। ਮੈਂ Satwinder Singh, president, Tajpur road dairy complex ਤੋਂ ਜੀ। ਸਾਡੇ ਪ੍ਰੋਬਲਮ ਮਸਲੇ ਇਹ ਆ ਜੀ ਵੀ ਗੋਹੇ ਤੇ ਪਾਣੀ ਦਾ, ਠੀਕ ਆ ਜੀ। ਕਾਰਪੋਰੇਸ਼ਨ ਨੇ ਗੋਹਾ ਸਾਡਾ ਚੱਕਣ ਦਾ ਮਸਲਾ ਹੱਲ ਕਰਵਾਇਆ, ਸਾਨੂੰ ਬੰਦਾ ਪ੍ਰੋਵਾਈਡ ਕਰਵਾਤਾ ਜਿਹੜਾ ਸਾਡੇ ਕੋਲੋਂ ਪੈਸੇ ਲੈ ਕੇ ਸਾਡੇ ਅੰਦਰੋਂ ਗੋਹਾ ਚੱਕ ਕੇ ਲਿਜਾ ਰਿਹਾ ਵਾ ਜੀ। ਤੇ ਪਾਣੀ ਦਾ ਮਸਲਾ, ਪਾਣੀ ਕੁਛ ਡੈਰੀਆਂ ਦਾ ਬੁੱਢੇ ਦਰਿਆ ਵਿੱਚ ਜੇ ਜਾ ਰਿਹਾ, ਉਹਦਾ ਕਾਰਨ ਇਹ ਆ ਵੀ ਉੱਥੇ ਨਾਲੀਆਂ ਨਹੀਂ ਬਣੀਆਂ ਜੀ। ਨਾਲੀਆਂ ਨਾ ਬਣੀਆਂ ਹੋਣ ਕਰਕੇ ਪਾਣੀ ਓਵਰਫਲੋ ਹੋ ਕੇ ਬੁੱਢੇ ਦਰਿਆ 'ਚ ਜਾ ਰਿਹਾ। ਅਸੀਂ ਅਪੀਲ ਕਰਦੇ ਹਾਂ ਵੀ ਨਾਲੀਆਂ ਛੇਤੀ ਤੋਂ ਛੇਤੀ ਬਣਾਈਆਂ ਜਾਣ, ਵੀ ਪਾਣੀ ਬੁੱਢੇ ਦਰਿਆ 'ਚ ਨਾ ਜਾਵੇ ਤੇ ਸਾਡਾ ਪਾਣੀ ਜਿਹੜਾ ਈਟੀਪੀ ਪਲਾਂਟਾਂ 'ਚ ਜਾਵੇ।
ਤੇ ਸਰ, ਜਿਹੜੇ ਕੱਲ ਨੋਟਿਸ ਕੱਢੇ ਕੇ ਤੁਹਾਡੇ ਕਨੈਕਸ਼ਨ ਕੱਟਣ ਦੀ ਵੀ ਗੱਲ ਕੀਤੀ ਗਈ, ਕਿ ਸਮਝਦੇ ਵੀ ਤੁਹਾਨੂੰ ਜਾਣ ਬੁੱਝ ਕੇ ਖੱਜਲ ਖੁਆਰ ਕੀਤਾ ਜਾ ਰਿਹਾ?
ਬਹੁਤ ਜ਼ਿਆਦਾ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਜੀ। ਜਿਵੇਂ ਕਿ ਅਸੀਂ ਗੋਹਾ ਤਾਂ ਚੁਕਾਉਣ ਲੱਗ ਗਏ, ਸਾਨੂੰ ਇਹਨਾਂ ਨੇ ਕਿਹਾ ਵੀ ਤੁਸੀਂ ਪੈਸੇ ਦਿਓਗੇ ਅੰਦਰੋਂ, ਖਰਚਾ ਭਰਨ ਨੂੰ ਤਿਆਰ ਹੋ? ਅਸੀਂ ਖਰਚਾ ਭਰਨ ਨੂੰ ਤਿਆਰ ਹਾਂ ਜੀ, ਅਸੀਂ ਗੋਹਾ ਚੁਕਾ ਰਹੇ ਹਾਂ, ਠੀਕ ਆ ਜੀ। ਸਾਡੇ ਤੇ ਐਫ ਆਈ ਆਰ ਦਰਜ ਕਰਤੀਆਂ, ਚਲਾਨ ਸਾਡੇ ਹੋ ਰਹੇ ਨੇ ਰੋਜ਼ ਤੇ ਅਸੀਂ ਬਹੁਤ ਪਰੇਸ਼ਾਨ ਹਾਂ। ਹੁਣ ਸੀ ਪੋਲਿਊਸ਼ਨ ਬੋਰਡ ਨੇ ਸਾਡੇ ਸਾਨੂੰ ਨੋਟਿਸ ਕੱਢੇ ਨੇ ਵੀ ਤੁਹਾਡੇ ਬਿਜਲੀ ਦੇ ਕਨੈਕਸ਼ਨ ਵੀ ਕੱਟੇ ਜਾਣਗੇ। ਸਾਡਾ ਤਾਂ ਜੀ ਸਵੇਰੇ ਤਿੰਨ ਵਜੇ ਤੋਂ ਕੰਮ ਸ਼ੁਰੂ ਹੋ ਜਾਂਦਾ, ਰਾਤ ਨੂੰ ਨੌਂ ਵਜੇ ਤੱਕ ਕੰਮ ਸਾਡਾ ਚੱਲਦਾ। ਸਭ ਤੋਂ ਲੰਬੀ ਡਿਊਟੀ ਸਾਡੀ ਮਾਲਕਾਂ ਦੀ ਤੇ ਸਾਡੀ ਲੇਬਰ ਦੀ ਆ। ਇਹ ਇੰਨੀ ਲੰਬੀ ਡਿਊਟੀ ਕੋਈ ਵੀ, ਚਾਹੇ ਫਾਰਮਰ ਆ, ਚਾਹੇ ਕੋਈ ਖੇਤੀਬਾੜੀ ਨਾਲ ਜੁੜਿਆ ਹੋਇਆ ਵਾ, ਚਾਹੇ ਕੋਈ ਇੰਡਸਟਰੀ ਨਾਲ ਜੁੜਿਆ, ਜਿੰਨੀ ਲੰਬੀ ਡਿਊਟੀ ਅਸੀਂ ਦਿੰਦੇ ਆ, ਮੇਰੇ ਹਿਸਾਬ ਨਾਲ ਕੋਈ ਐਡੀ ਲੰਬੀ ਡਿਊਟੀ ਨਹੀਂ ਦੇ ਰਿਹਾ। ਅਸੀਂ ਦੇਖੋ, ਜੇ ਅਸੀਂ ਦੁੱਧ ਦਾ ਕੰਮ ਕਰਦੇ ਹਾਂ, ਜੇ ਅਸੀਂ ਪੈਸੇ ਕਮਾ ਰਹੇ ਹਾਂ, ਅਸੀਂ ਟੋਟਲ ਲੁਧਿਆਣੇ ਸ਼ਹਿਰ ਨੂੰ ਦੁੱਧ ਵੀ ਦੇ ਰਹੇ ਹਾਂ ਨਾ। ਇਹ ਤਾਂ ਨਹੀਂ ਹੈ ਵੀ ਅਸੀਂ ਵੀ ਸਾਨੂੰ ਜੇ ਕਿਹਾ ਜਾਵੇ ਵੀ ਤੁਸੀਂ ਵੀ ਦੁੱਧ ਮੁਫਤ ਨਹੀਂ ਦੇ ਰਹੇ, ਜੇ ਪੈਸੇ ਲੈ ਰਹੇ ਹਾਂ, ਪਰ ਅਸੀਂ ਆਪਣੇ ਸ਼ਹਿਰ ਨੂੰ ਵਧੀਆ ਦੁੱਧ ਵੀ ਦੇ ਰਹੇ ਹਾਂ ਨਾ, ਫਰੈਸ਼ ਤਾਜ਼ਾ ਦੁੱਧ ਦੇ ਰਹੇ ਹਾਂ। ਹਾਂਜੀ,
ਤੇ ਸਰ, ਮੰਗ ਕੀ ਕਰਨਾ ਚਾਹੁੰਦੇ ਮਾਨ ਸਰਕਾਰ ਤੋਂ?
ਮੰਗ ਮੇਰੀ ਮਾਨ ਸਰਕਾਰ ਤੋਂ ਇਹੀ ਆ ਜੀ, ਸਾਡੇ ਜਿਹੜੀਆਂ ਮਸਲੇ ਨੇ ਸਾਡੇ ਹੱਲ ਕੀਤੇ ਜਾਣ। ਜਿਹੜੀਆਂ ਸਾਡੀਆਂ ਸੜਕਾਂ ਨਹੀਂ ਬਣੀਆਂ, ਜਿਹੜੀਆਂ ਸਾਡੀਆਂ ਗਲੀਆਂ ਦੀਆਂ ਨਾਲੀਆਂ ਦੀ ਢਾਲ ਠੀਕ ਨਹੀਂ ਹੈਗੀ, ਉਹ ਪ੍ਰੋਪਰ ਠੀਕ ਕੀਤੀ ਜਾਵੇ। ਜਿੱਥੇ ਨਾਲੀਆਂ ਨਹੀਂ ਬਣੀਆਂ, ਉਹ ਪ੍ਰੋਪਰ ਬਣਾ ਕੇ ਦਿੱਤੀਆਂ ਜਾਣ। ਸਾਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਸਾਡੇ ਤੇ ਨਜਾਇਜ਼ ਐਫ ਆਈ ਆਰ ਨਾ ਕੀਤੀਆਂ ਜਾਣ। ਸਾਡੇ ਤਾਜਪੁਰ ਰੋਡ ਡੇਅਰੀ ਕੰਪਲੈਕਸ ਦੇ ਵਿੱਚ ਬਾਇਓਗੈਸ ਪਲਾਂਟ ਨਹੀਂ ਹੈ, ਉਹ ਲਾ ਕੇ ਦਿੱਤਾ ਜਾਵੇ, ਜਿਹੜਾ ਕਿ ਚੌ ਦੋ ਹਜ਼ਾਰ ਚੌਦਾਂ ਤੋਂ ਸਾਨੂੰ ਦੋ ਵਾਰੀ ਉਸ ਉਹਦਾ ਉਦਘਾਟਨ ਹੋ ਚੁੱਕਿਆ, ਪਰ ਹਜੇ ਤੱਕ ਬਾਇਓਗੈਸ ਪਲਾਂਟ ਨਹੀਂ ਲੱਗਿਆ।
ਸਰ, ਕੀ ਨਾਮ ਹੈ ਜੀ, ਕਹਿਣਾ ਚਾਹੁੰਦੇ?
ਮੇਰਾ ਨਾਮ ਤਜਿੰਦਰਪਾਲ ਸਿੰਘ ਹੈ ਜੀ। ਇਹ ਡੇਅਰੀ ਕੰਪਲੈਕਸ ਸਰਕਾਰ ਨੇ ਸ਼ਹਿਰ ਵਿੱਚੋਂ ਡੇਅਰੀਆਂ ਬਾਹਰ ਕੱਢ ਕੇ ਉੱਨੀ ਸੌ ਤਿਹੱਤਰ ਨੂੰ ਸਹੂਲਤਾਂ ਦੇਣ ਦੇ ਵਾਅਦੇ ਨਾਲ ਇੱਥੇ ਸਾਨੂੰ ਵਸਾਇਆ ਹੈ ਵੀ ਤੁਹਾਨੂੰ ਇਹ ਸਹੂਲਤਾਂ ਦੇਵਾਂਗੇ। ਬਕਾਇਦਾ ਐਗਰੀਮੈਂਟ ਸਰਕਾਰ ਨਾਲ, ਉਦੋਂ ਦੀ ਐਡਮਿਨਿਸਟ੍ਰੇਟਰ ਨਾਲ, ਕਾਰਪੋਰੇਸ਼ਨ ਨਾਲ ਹੋਇਆ ਹੋਇਆ ਹੈ, ਜਿਹਦੀ ਕਾਪੀ ਸਾਡੇ ਕੋਲ ਹੈ।
ਉਹਦੇ ਮੁਤਾਬਕ ਬਾਇਓ ਗੈਸ ਪਲਾਂਟ ਦੇਣਾ ਸੀਗਾ, ਸਾਨੂੰ ਗੋਹਾ ਸੁੱਟਣ ਲਈ ਜਗ੍ਹਾ ਦੇਣੀ ਸੀ, ਸਾਨੂੰ ਸੀਵਰੇਜ, ਨਾਲੀਆਂ, ਸਟਰੀਟ ਲਾਈਟਾਂ, ਪਾਰਕ, ਹੋਰ ਸਹੂਲਤਾਂ ਬਹੁਤ ਦੇਣੀਆਂ ਸੀ। ਤੁਸੀਂ ਸਾਰਾ ਡੇਅਰੀ ਕੰਪਲੈਕਸ ਘੁੰਮ ਕੇ ਦੇਖ ਲਓ ਵੀ ਸਾਡੇ ਲਈ ਜੋ ਸਾਡੇ ਨਾਲ ਵਾਅਦੇ ਕੀਤੇ ਗਏ ਸੀ, ਉਹਨਾਂ 'ਚੋਂ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ ਸਰਕਾਰ ਵੱਲੋਂ।
ਲੱਗਦਾ ਤੁਹਾਡੇ ਵਾਸਤੇ ਲਾਇਆ ਗਿਆ ਪਲਾਂਟ ਕੀ?
ਨਹੀਂ, ਈਟੀਪੀ ਪਲਾਂਟ ਲਗਾਉਣ ਤੋਂ ਪਹਿਲੇ ਗੋਹੇ ਦਾ ਸਿਸਟਮ ਕਰਨਾ ਚਾਹੀਦਾ ਸੀ। ਜਿਹੜੀ ਸਾਡੀ ਕਾਊ ਡੰਗ ਦੀ ਜਗ੍ਹਾ ਹੈ, ਉੱਥੇ ਸਰਕਾਰ ਨੇ ਕਮਿਊਨਿਟੀ ਸੈਂਟਰ ਬਣਾਤਾ ਜੀ ਕਾਰਪੋਰੇਸ਼ਨ ਨੇ।
ਤੇ ਹੁਣ ਸਰ ਕੀ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਸਾਡੀਆਂ ਜੋ ਡੇਅਰੀ ਸਮੱਸਿਆ ਨਾਲ, ਡੇਅਰੀ ਨਾਲ ਰਿਲੇਟਡ ਸਾਰੀਆਂ ਸਮੱਸਿਆਵਾਂ ਸਾਡੀਆਂ ਦੂਰ ਕੀਤੀਆਂ ਜਾਣ, ਬਾਇਓ ਗੈਸ ਪਲਾਂਟ ਲਗਾਇਆ ਜਾਵੇ। ਜੇ ਬਾਇਓ ਗੋਹੇ ਦੀ ਪਹਿਲੇ ਅਰੇਂਜਮੈਂਟ ਹੋਏਗਾ ਤਾਂ ਟਰੀਟਮੈਂਟ ਪਲਾਂਟ ਚੱਲਣਗੇ ਨਾ ਜੀ।
ਤੁਹਾਡੇ ਤੇ ਇਲਜ਼ਾਮ ਲੱਗਦੇ, ਕੀ ਕਹਿਣਾ ਚਾਹੋਗੇ ਹਰ ਵਾਰੀ ਕਿੰਨੀ ਲੱਗ
ਤੇ ਸਾਡੇ ਤੇ ਨਜਾਇਜ਼ ਇਲਜ਼ਾਮ ਨੇ ਜੀ। ਸਾਡੀ ਸਾਡੀ ਗੋਹਾ ਸੁੱਟਣ ਦੀ ਜਗ੍ਹਾ ਇਹਨਾਂ ਨੇ ਚੁੱਕ ਲਈ ਜੀ, ਸਾਨੂੰ ਗੋਹਾ ਸੁੱਟਣ ਦੀ ਜਗ੍ਹਾ ਨਹੀਂ ਦਿੱਤੀ। ਜੇ ਅਸੀਂ ਗੋਹਾ ਕਿਤੇ ਸੜਕਾਂ ਤੇ, ਕਿਤੇ ਖਾਲੀ ਪਲਾਟਾਂ 'ਚ ਸੁੱਟਦੇ ਸੀ, ਆਪਣੇ ਪੱਧਰ ਤੇ ਚੁੱਕਦੇ ਹਾਂ, ਤੇ ਉਹ ਹੁਣ ਇਹਨਾਂ ਨੇ ਟਰੀਟਮੈਂਟ ਪਲਾਂਟ ਲਗਾ ਦਿੱਤੇ। ਟਰੀਟਮੈਂਟ ਪਲਾਂਟ ਇਹਨਾਂ ਦੇ ਆਪ ਨਹੀਂ ਚੱਲਦੇ ਜੀ। ਤੁਸੀਂ ਘੁੰਮ ਕੇ ਦੇਖ ਲਓ ਜੀ, ਇੱਕ ਸਾਲ ਹੋ ਗਿਆ ਪਲਾਂਟ ਲੱਗਿਆਂ ਨੂੰ, ਅਜੇ ਪ੍ਰੋਪਰ ਕੋਈ ਨਾਲੀਆਂ ਦੀ ਢਾਲ ਨਹੀਂ, ਕਈ ਜਗ੍ਹਾ ਤੇ ਨਾਲੀਆਂ ਨਹੀਂ ਬਣੀਆਂ, ਤੇ ਉਹ ਪਾਣੀ ਕਿੱਥੋਂ ਜਾਏਗਾ ਜੀ? ਹੁਣ ਤੁਸੀਂ ਦੇਖ ਸਕਦੇ ਹੋ, ਇਹ ਸਾਈਡਾਂ ਦੇ ਉੱਤੇ ਗੋਹੇ ਪਏ ਨੇ, ਜਿੱਥੇ ਇਹਨਾਂ ਨੇ ਬਣਾਉਣ ਲਈ ਪੱਟੀਆਂ ਨੇ ਸੜਕਾਂ, ਉੱਥੇ ਜਿਹੜਾ ਗੋਹਾ ਫਸਿਆ, ਬਾਰਿਸ਼ਾਂ ਵਿੱਚ ਪਾਣੀ ਨਾਲ ਦਰਿਆ 'ਚ ਹੀ ਜਾਣਾ ਜੀ ਇਹ ਨਾਲੀ 'ਚ ਘੁੰਮ ਕੇ। ਬਾਰਿਸ਼ੀ ਪਾਣੀ ਦਾ ਕੋਈ ਨਿਕਾਸ ਨਹੀਂ, ਕੋਈ ਵੀ ਸਹੂਲਤ ਨਹੀਂ ਹੈ ਜੀ। ਸਾਨੂੰ ਨਜਾਇਜ਼ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਕਿੰਨੀ ਮੁਸ਼ਕਲ ਆਊਗੀ ਜਾਂ ਮੀਟਰ ਕੱਟੇ ਗਏ ਜੀ, ਮੰਨ ਲਓ ਤੁਸੀਂ ਨਹੀਂ ਤਾਂ ਜਵਾਬ ਦੋਗੇ ਤੁਸੀਂ ਆਪਣਾ?
ਜੇ ਮੀਟਰ ਜੇ ਮੀਟਰ ਕੱਟੇ ਗਏ ਜਾਂ ਬੇਜ਼ਬਾਨ ਪਸ਼ੂ ਨੇ ਜੀ, ਉਹਨਾਂ ਨੂੰ ਪਾਣੀ ਚਾਹੀਦਾ, ਉਹਨਾਂ ਦੀ ਸੰਭਾਲ ਚਾਹੀਦੀ ਜੀ, ਕਿਵੇਂ ਹੋਊਗਾ ਤੁਸੀਂ ਦੱਸੋ? ਆਪਾਂ ਘਰ ਦੇ ਵਿੱਚ ਬਿਨਾਂ ਬਿਜਲੀ ਤੋਂ, ਬਿਨਾਂ ਪਾਣੀ ਤੋਂ ਨਹੀਂ ਰਹਿ ਸਕਦੇ।
ਲੋਕ ਸਰਕਾਰਾਂ ਨੂੰ ਗੱਲਬਾਤ ਕੀਤੀ ਜਾਵੇ।
ਸਰਕਾਰ, ਅਸੀਂ ਭਗਵੰਤ ਮਾਨ ਜੀ ਨੂੰ, ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਸੀ ਜੀ। ਗਾਇਬ ਗਏ ਅਸੀਂ ਐਮਐਲਏ ਸਾਹਿਬ ਨੂੰ ਵੀ ਮਿਲਦੇ ਰਹਿੰਦੇ ਹਾਂ ਜੀ, ਬਾਬਾ ਸੀਚੇਵਾਲ ਦੇ ਨਾਲ ਮੀਟਿੰਗਾਂ ਹੁੰਦੀਆਂ ਜੀ ਕਾਰਪੋਰੇਸ਼ਨ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਕਿਸੇ ਤਰੀਕੇ ਦੀ। ਉਹ ਸਾਨੂੰ ਭਰੋਸਾ ਹੀ ਦੇ ਦਿੰਦੇ ਨੇ ਵੀ ਕੋਈ ਗੱਲ ਨਹੀਂ ਜੀ, ਤੁਹਾਡੇ ਸੁਣਵਾਈ ਕਰਾਂਗੇ, ਤੁਹਾਡੇ ਮਸਲੇ ਹੱਲ ਕਰਾਵਾਂਗੇ।
ਲੱਗਦਾ ਨਾ ਮੇਅਰ ਵੀ ਤੁਹਾਡਾ ਤਾਂ ਐਮਐਲਏ ਵੀ ਤੁਹਾਡਾ, ਇਲਾਕੇ ਦੇ ਵਿੱਚ ਸੇਮ।
ਨਹੀਂ, ਸਾ ਮੇਅਰ ਸਾਡਾ ਜੀ, ਪਰ ਸਾਨੂੰ ਲੱਗਦਾ ਜੀ ਅਸੀਂ ਉਹਦੇ ਨਹੀਂ ਹੈਗੇ।